ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਬੈਰਾਗਣ ਮਹੱਲਾ ਚੌਥਾ। ਸਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇਹ ਤੈਸੀ ਹਮ ਲੇਹ। ਹਰ ਨਾਮ ਵਣਜਹਿ ਰੰਗ ਸਿਉ, ਜੇ ਆਪ ਦਿਆਲ ਹੋਏ ਦੇਹ। ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ। ਰਹਾਉ। ਲਾਹਾ ਹਰ ਭਗਤਨ ਤਨ ਖਟਿਆ, ਹਰ ਸੱਚੇ ਸਾਹ ਮਨ ਪਾਇਆ। ਹਰ ਜਪ ਹਰ ਵਖਰ ਲਦਿਆ, ਜਮ ਜਗਾਤੀ ਨੇੜ ਨ ਆਇਆ। ਹੋਰ ਵਣਜ ਕਰਹਿ ਵਪਾਰੀਏ, ਅਨੰਤ ਤਰੰਗੀ ਦੁਖ ਮਾਇਆ। ਓਏ ਜਹ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ। ਜਨ ਨਾਨਕ ਸਾਹ ਹਰ ਸੇਵਿਆ, ਫਿਰ ਲੇਖਾ ਮੂਲ ਨ ਲਈ। ਗਉੜੀ ਬੈਰਾਗਣ ਮਹੱਲਾ ਚੌਥਾ। ਸਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇਹ ਤੈਸੀ ਹਮ ਲੇਹ। ਹਰ ਨਾਮ ਵਣਜਹਿ ਰੰਗ ਸਿਉ, ਜੇ ਆਪ ਦਿਆਲ ਹੋਏ ਦੇਹ। ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ। ਰਹਾਉ। ਲਾਹਾ ਹਰ ਭਗਤਨ ਤਨ ਖਟਿਆ, ਹਰ ਸੱਚੇ ਸਾਹ ਮਨ ਪਾਇਆ। ਹਰ ਜਪ ਹਰ ਵਖਰ ਲਦਿਆ, ਜਮ ਜਗਾਤੀ ਨੇੜ ਨ ਆਇਆ।
ਹੋਰ ਵਣਜ ਕਰਹਿ ਵਪਾਰੀਏ, ਅਨੰਤ ਤਰੰਗੀ ਦੁਖ ਮਾਇਆ। ਓਏ ਜਹ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ। ਜਨ ਨਾਨਕ ਸਾਹ ਹਰ ਸੇਵਿਆ, ਫਿਰ ਲੇਖਾ ਮੂਲ ਨ ਲੇਈ। ਗਉੜੀ ਬੈਰਾਗਣ ਮਹੱਲਾ ਚੌਥਾ। ਸਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇਹ, ਤੈਸੀ ਹਮ ਲੇਹ। ਹਰ ਨਾਮ ਵਣਜਹਿ ਰੰਗ ਸਿਉ, ਜੇ ਆਪ ਦਿਆਲ ਹੋਏ ਦੇਹ। ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ। ਰਹਾਉ। ਲਾਹਾ ਹਰ ਭਗਤਨ ਤਨ ਖਟਿਆ, ਹਰ ਸੱਚੇ ਸਾਹ ਮਨ ਪਾਇਆ। ਹਰ ਜਪ ਹਰ ਵਖਰ ਲਦਿਆ, ਜਮ ਜਗਾਤੀ ਨੇੜ ਨ ਆਇਆ। ਹੋਰ ਵਣਜ ਕਰਹਿ ਵਪਾਰੀਏ, ਅਨੰਤ ਤਰੰਗੀ ਦੁਖ ਮਾਇਆ। ਓਏ ਜਹ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ। ਜਨ ਨਾਨਕ ਸਾਹ ਹਰ ਸੇਵਿਆ, ਫਿਰ ਲੇਖਾ ਮੂਲ ਨ ਲੇਈ। ਗਉੜੀ ਬੈਰਾਗਣ ਮਹੱਲਾ ਚੌਥਾ। ਸਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇਹ, ਤੈਸੀ ਹਮ ਲੇਹ। ਹਰ ਨਾਮ ਵਣਜਹਿ ਰੰਗ ਸਿਉ, ਜੇ ਆਪ ਦਿਆਲ ਹੋਏ ਦੇਹ।
ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ। ਰਹਾਉ। ਲਾਹਾ ਹਰ ਭਗਤਨ ਤਨ ਖਟਿਆ, ਹਰ ਸੱਚੇ ਸਾਹ ਮਨ ਪਾਇਆ। ਹਰ ਜਪ ਹਰ ਵਖਰ ਲਦਿਆ, ਜਮ ਜਗਾਤੀ ਨੇੜ ਨ ਆਇਆ। ਹੋਰ ਵਣਜ ਕਰਹਿ ਵਪਾਰੀਏ, ਅਨੰਤ ਤਰੰਗੀ ਦੁਖ ਮਾਇਆ। ਓਏ ਜਹ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ। ਜਨ ਨਾਨਕ ਸਾਹ ਹਰ ਸੇਵਿਆ, ਫਿਰ ਲੇਖਾ ਮੂਲ ਨ ਲਈ। ਗਉੜੀ ਬੈਰਾਗਣ ਮਹੱਲਾ ਚੌਥਾ। ਸਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇਹ, ਤੈਸੀ ਹਮ ਲੇਹ। ਹਰ ਨਾਮ ਵਣਜਹਿ ਰੰਗ ਸਿਓ, ਜੇ ਆਪ ਦਿਆਲ ਹੋਏ ਦੇਹ। ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ। ਰਹਾਉ। ਲਾਹਾ ਹਰ ਭਗਤਨ ਤਨ ਖਟਿਆ, ਹਰ ਸੱਚੇ ਸਾਹ ਮਨ ਪਾਇਆ। ਹਰ ਜਪ ਹਰ ਵਖਰ ਲਦਿਆ, ਜਮ ਜਗਾਤੀ ਨੇੜ ਨ ਆਇਆ। ਹੋਰ ਵਣਜ ਕਰਹਿ ਵਪਾਰੀਏ, ਅਨੰਤ ਤਰੰਗੀ ਦੁਖ ਮਾਇਆ। ਓਏ ਜਹ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ। ਜਨ ਨਾਨਕ ਸਾਹ ਹਰ ਸੇਵਿਆ, ਫਿਰ ਲੇਖਾ ਮੂਲ ਨ ਲਈ। ਗਉੜੀ ਬੈਰਾਗਣ ਮਹੱਲਾ ਚੌਥਾ। ਸਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇਹ, ਤੈਸੀ ਹਮ ਲੇਹ। ਹਰ ਨਾਮ ਵਣਜਹਿ ਰੰਗ ਸਿਉ, ਜੇ ਆਪ ਦਿਆਲ ਹੋਏ ਦੇਹ। ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ। ਰਹਾਉ। ਲਾਹਾ ਹਰ ਭਗਤਨ ਤਨ ਖਟਿਆ, ਹਰ ਸੱਚੇ ਸਾਹ ਮਨ ਪਾਇਆ। ਹਰ ਜਪ ਹਰ ਵਖਰ ਲਦਿਆ, ਜਮ ਜਗਾਤੀ ਨੇੜ ਨ ਆਇਆ। ਹੋਰ ਵਣਜ ਕਰਹਿ ਵਪਾਰੀਏ, ਅਨੰਤ ਤਰੰਗੀ ਦੁਖ ਮਾਇਆ। ਓਏ ਜਹ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ। ਜਨ ਨਾਨਕ ਸਾਹ ਹਰ ਸੇਵਿਆ, ਫਿਰ ਲੇਖਾ ਮੂਲ ਨ ਲਈ। ਗਉੜੀ ਬੈਰਾਗਣ ਮਹਲਾ ਚੌਥਾ। ਸਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇਹ, ਤੈਸੀ ਹਮ ਲੇਹ। ਹਰ ਨਾਮ ਵਣਜਹਿ ਰੰਗ ਸਿਉ, ਜੇ ਆਪ ਦਿਆਲ ਹੋਏ ਦੇਹ। ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ। ਰਹਾਉ। ਲਾਹਾ ਹਰ ਭਗਤਨ ਤਨ ਖਟਿਆ, ਹਰ ਸੱਚੇ ਸਾਹ ਮਨ ਪਾਇਆ। ਹਰ ਜਪ ਹਰ ਵਖਰ ਲਦਿਆ, ਜਮ ਜਗਾਤੀ ਨੇੜ ਨ ਆਇਆ। ਹੋਰ ਵਣਜ ਕਰਹਿ ਵਪਾਰੀਏ, ਅਨੰਤ ਤਰੰਗੀ ਦੁਖ ਮਾਇਆ। ਓਏ ਜਹ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ।
ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ। ਜਨ ਨਾਨਕ ਸਾਹ ਹਰ ਸੇਵਿਆ, ਫਿਰ ਲੇਖਾ ਮੂਲ ਨ ਲੇਈ। ਗਉੜੀ ਬੈਰਾਗਣ ਮਹੱਲਾ ਚੌਥਾ। ਸਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇਹ, ਤੈਸੀ ਹਮ ਲੇਹ। ਹਰ ਨਾਮ ਵਣਜਹਿ ਰੰਗ ਸਿਉ, ਜੇ ਆਪ ਦਿਆਲ ਹੋਏ ਦੇਹ। ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ। ਰਹਾਉ। ਲਾਹਾ ਹਰ ਭਗਤਨ ਤਨ ਖਟਿਆ, ਹਰ ਸੱਚੇ ਸਾਹ ਮਨ ਪਾਇਆ। ਹਰ ਜਪ ਹਰ ਵਖਰ ਲਦਿਆ, ਜਮ ਜਗਾਤੀ ਨੇੜ ਨ ਆਇਆ। ਹੋਰ ਵਣਜ ਕਰਹਿ ਵਪਾਰੀਏ, ਅਨੰਤ ਤਰੰਗੀ ਦੁਖ ਮਾਇਆ। ਓਏ ਜਹ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ। ਜਨ ਨਾਨਕ ਸਾਹ ਹਰ ਸੇਵਿਆ, ਫਿਰ ਲੇਖਾ ਮੂਲ ਨ ਲੇਈ। ਗਉੜੀ ਬੈਰਾਗਣ ਮਹੱਲਾ ਚੌਥਾ। ਸਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇਹ, ਤੈਸੀ ਹਮ ਲੇਹ। ਹਰ ਨਾਮ ਵਣਜਹਿ ਰੰਗ ਸਿਉ, ਜੇ ਆਪ ਦਿਆਲ ਹੋਏ ਦੇਹ। ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ। ਰਹਾਉ। ਲਾਹਾ ਹਰ ਭਗਤਨ ਤਨ ਖਟਿਆ, ਹਰ ਸੱਚੇ ਸਾਹ ਮਨ ਪਾਇਆ। ਹਰ ਜਪ ਹਰ ਵਖਰ ਲਦਿਆ, ਜਮ ਜਗਾਤੀ ਨੇੜ ਨ ਆਇਆ।
ਹੋਰ ਵਣਜ ਕਰਹਿ ਵਪਾਰੀਏ, ਅਨੰਤ ਤਰੰਗੀ ਦੁਖ ਮਾਇਆ। ਓਏ ਜਹ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ। ਜਨ ਨਾਨਕ ਸਾਹ ਹਰ ਸੇਵਿਆ, ਫਿਰ ਲੇਖਾ ਮੂਲ ਨ ਲੇਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।